ਕੀ ਤੁਸੀਂ ਕਦੇ ਸੋਚਿਆ ਹੈ, ਗੁਰੂ ਨਾਨਕ ਦੇਵ ਜੀ ਨੇ ਇੱਕ ਡਾਕੂ ਨੂੰ ਵੀ ਸੰਤ ਬਣਾ ਦਿੱਤਾ ਸੀ? ਇਹ ਸਾਖੀ ਹੈ ਜੀ ਭੂਮੀ ਡਾਕੂ ਬਾਰੇ, ਜਿਸ ਦੇ ਨਾਂ ਤੋਂ ਪੂਰਾ ਪਿੰਡ ਡਰਿਆ ਕਰਦਾ ਸੀ। ਇਹ ਸਾਖੀ ਸਾਨੂੰ ਦੱਸਦੀ ਹੈ ਜੀ ਕਿ ਬੰਦਾ ਜਿੰਨਾ ਮਰਜ਼ੀ ਡਿੱਗ ਗਿਆ ਹੋਵੇ, ਪਰ ਗੁਰਬਾਣੀ ਦੀ ਜੋਤ ਅੰਦਰ ਬਦਲਾਅ ਲਿਆ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਪੰਥ ਤੇ ਪੰਜਾਬ 'ਚ। ਅੱਜ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਐਸੀ ਸਾਖੀ ਸੁਣਾਉਣ ਜਾ ਰਿਹਾ ਜਿਸ ਵਿੱਚ ਉਹਨਾਂ ਨੇ ਇੱਕ ਚੋਰ, ਇੱਕ ਡਾਕੂ ਨੂੰ ਵੀ ਸੰਤ ਬਣਾ ਦਿੱਤਾ ਸੀ। ਆਓ ਜੀ ਅੱਗੇ ਵਧਦੇ ਹਾਂ। ਇਹ ਗੱਲ ਹੈ ਜੀ ਉਦੋਂ ਦੀ ਜਦੋਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਉਦਾਸੀ ਤੇ ਸਨ, ਕਦੇ ਪਹਾੜਾਂ ਵਿੱਚ, ਕਦੇ ਜੰਗਲਾਂ ਵਿੱਚ, ਕਦੇ ਲੋਕਾਂ ਦੇ ਟੁੱਟੇ ਹੋਏ ਘਰਾਂ ਵਿੱਚ। ਇੱਕ ਰਾਤ ਚਾਨਣੀ ਚਮਕ ਰਹੀ ਸੀ। ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਜੰਗਲ ਰਾਹੀਂ ਗੁਜ਼ਰ ਰਹੇ ਸਨ। ਉਸ ਰਾਹ ਤੇ ਲੋਕ ਜਾਣ ਤੋਂ ਵੀ ਡਰਦੇ ਸਨ, ਕਿਉਂਕਿ ਉੱਥੇ ਵਸਦਾ ਸੀ ਭੂਮੀ ਡਾਕੂ, ਇੱਕ ਖੌਫਨਾਕ ਲੁਟੇਰਾ ਜਿਸ ਦੇ ਨਾਂ ਤੋਂ ਲੋਕ ਕੰਬਦੇ ਸਨ। ਕੋਈ ਵੀ ਰਾਤ ਨੂੰ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ। ਪਰ ਜਦ ਭੂਮੀ ਨੇ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ, ਉਸ ਦੇ ਹੌਸਲੇ ਥੋੜ੍ਹੇ ਡੋਲ ਗਏ। ਜਿਵੇਂ ਹੀ ਗੁਰੂ ਸਾਹਿਬ ਤੇ ਭਾਈ ਮਰਦਾਨਾ ਜੀ ਉਸ ਦੇ ਕੋਲ ਪਹੁੰਚੇ ਤਾਂ ਗੁਰੂ ਸਾਹਿਬ ਨੂੰ ਦੇਖ ਕੇ ਹੀ ਉਸਨੇ ਆਪਣਾ ਸਿਰ ਗੁਰੂ ਨਾਨਕ ਦੇਵ ਜੀ ਦੇ ਅੱਗੇ ਝੁਕਾ ਲਿਆ ਤੇ ਕਿਹਾ, ਗੁਰੂ ਜੀ ਕਿਰਪਾ ਕਰੋ, ਮੇਰੇ ਘਰ ਆਉਣ ਦੀ ਕਿਰਪਾ ਕਰੋ ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ। ਅੱਗੋਂ ਗੁਰੂ ਜੀ ਨੇ ਕਿਹਾ, ਠੀਕ ਹੈ ਭਾਈ, ਪਰ ਇੱਕ ਸ਼ਰਤ ਤੇ, ਤੈਨੂੰ ਮੇਰੇ ਨਾਲ ਚਾਰ ਵਾਅਦੇ ਕਰਨੇ ਪੈਣਗੇ। ਪਹਿਲਾ ਵਾਅਦਾ, ਕਦੇ ਵੀ ਕਿਸੇ ਗਰੀਬ ਤੋਂ ਚੋਰੀ ਨਹੀਂ ਕਰਨੀ, ਉਹਨਾਂ ਕੋਲ ਖੁਦ ਹੀ ਥੋੜ੍ਹਾ ਹੁੰਦਾ ਹੈ। ਦੂਜਾ ਵਾਅਦਾ, ਕਦੇ ਵੀ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਹੈ, ਕਦੇ ਵੀ ਝੂਠ ਦੀ ਓਟ ਨਹੀਂ ਲੈਣੀ। ਤੀਜਾ ਵਾਅਦਾ, ਜੇ ਕਿਸੇ ਦੇ ਘਰ ਦਾ ਖਾਣਾ ਖਾਵੇਂ ਤਾਂ ਉਹਦੇ ਘਰੋਂ ਕਦੇ ਵੀ ਚੋਰੀ ਨਹੀਂ ਕਰਨੀ। ਤੇ ਚੌਥਾ ਵਾਅਦਾ, ਆਪਣਾ ਕੀਤਾ ਕਦੇ ਵੀ ਕਿਸੇ ਹੋਰ ਦੇ ਸਿਰ ਨਹੀਂ ਪਾਉਣਾ। ਭੂਮੀ ਸਿਰ ਝੁਕਾ ਕੇ ਕਹਿੰਦਾ ਹੈ, ਗੁਰੂ ਜੀ ਮੈਂ ਇਹ ਚਾਰ ਵਾਅਦੇ ਕਰਦਾ ਹਾਂ ਅਤੇ ਸੱਚੇ ਦਿਲ ਨਾਲ ਕਰਦਾ ਹਾਂ। ਇਹ ਗੱਲ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਕੇ ਉਸਦੇ ਘਰ ਪਹੁੰਚੇ। ਉਹ ਰਾਤ ਭੂਮੀ ਲਈ ਇਤਿਹਾਸਿਕ ਸੀ। ਪਹਿਲੀ ਵਾਰ ਉਸਦੇ ਘਰ ਵਿੱਚ ਰੱਬ ਦੀ ਜੋਤ ਪ੍ਰਗਟ ਹੋਈ। ਇਹ ਗੱਲ ਨੂੰ ਕੁਝ ਹੀ ਦਿਨ ਬੀਤੇ ਸੀ ਕਿ ਭੂਮੀ ਡਾਕੂ ਫਿਰ ਆਪਣੀ ਆਦਤ 'ਚ ਆ ਗਿਆ। ਕੁਝ ਦਿਨ ਬਾਅਦ ਹੀ ਉਹਨੇ ਮੁੜ ਚੋਰੀ ਕਰਨ ਦੀ ਸੋਚੀ, ਪਰ ਹੁਣ ਉਹ ਚਾਰ ਵਾਅਦਿਆਂ ਦੀ ਲਕੀਰ ਵਿੱਚ ਸੀ। ਉਸਨੇ ਸੋਚਿਆ ਕਿ ਗਰੀਬ ਤੋਂ ਚੋਰੀ ਨਹੀਂ ਕਰਨੀ, ਤਾਂ ਚਲੋ ਰਾਜੇ ਦੇ ਖਜ਼ਾਨੇ 'ਤੇ ਹੱਥ ਮਾਰਿਆ ਜਾਏ। ਭੂਮੀ ਜਦੋਂ ਚਲਦੇ ਚਲਦੇ ਰਾਜੇ ਦੇ ਮਹਿਲ ਪਹੁੰਚਿਆ, ਉੱਥੇ ਬਾਹਰ ਖੜ੍ਹੇ ਹੋਏ ਸਿਪਾਹੀਆਂ ਨੇ ਉਸ ਨੂੰ ਰੋਕ ਲਿਆ ਤੇ ਪੁੱਛਿਆ ਕਿ ਤੂੰ ਕੌਣ ਹੈ? ਭੂਮੀ ਨੇ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਯਾਦ ਕੀਤਾ ਕਿ ਸਦਾ ਸੱਚ ਬੋਲਣਾ ਹੈ। ਇੰਨਾ ਸੋਚ ਕੇ ਉਹਨੇ ਸਿਪਾਹੀਆਂ ਨੂੰ ਕਿਹਾ, ਮੈਂ ਭੂਮੀ ਡਾਕੂ ਹਾਂ ਤੇ ਅੱਜ ਮੈਂ ਰਾਜੇ ਦੀ ਚੋਰੀ ਕਰਨ ਆਇਆ ਹਾਂ। ਇਹ ਗੱਲ ਸੁਣ ਕੇ ਬਾਹਰ ਖੜ੍ਹੇ ਹੋਏ ਪਹਿਰਾਦਾਰ ਸਿਪਾਹੀ ਹੱਸਣ ਲੱਗ ਪਏ ਤੇ ਉਹਨਾਂ ਨੂੰ ਇਹ ਲੱਗਿਆ ਕਿ ਇਹ ਕੋਈ ਪੱਕਾ ਰਾਜੇ ਦਾ ਦੋਸਤ ਹੋਵੇਗਾ ਜੋ ਕਿ ਮਜ਼ਾਕ ਕਰ ਰਿਹਾ ਹੈ, ਤੇ ਭੂਮੀ ਡਾਕੂ ਨੂੰ ਅੰਦਰ ਤਬਦੀਲ ਹੋਣ ਦਿੱਤਾ। ਭੂਮੀ ਡਾਕੂ ਅੰਦਰ ਪਹੁੰਚਿਆ ਤੇ ਦੇਖਦਾ ਹੈ ਚਾਰੋਂ ਤਰਫ ਸੋਨਾ, ਖਜ਼ਾਨਾ ਅਤੇ ਕੀਮਤੀ ਹੀਰੇ ਜਵਾਹਰਾਤ ਪਏ ਨੇ। ਉਹ ਇਹ ਸਭ ਦੇਖ ਕੇ ਸੋਚਦਾ ਹੈ ਕਿ ਗੁਰੂ ਮਹਾਰਾਜ ਨੇ ਕਿਹਾ ਸੀ ਕਿ ਸਦਾ ਸੱਚ ਬੋਲਣਾ ਹੈ, ਤੇ ਅੱਜ ਉਸ ਨੂੰ ਇਹ ਸੱਚ ਬੋਲਣ ਕਰਕੇ ਇਹ ਸਭ ਦੇਖਣ ਨੂੰ ਮਿਲ ਰਿਹਾ। ਬਿਨਾਂ ਸਮਾਂ ਗਵਾਉਂਦੇ ਹੋਏ ਉਸਨੇ ਆਪਣਾ ਝੋਲਾ ਕੱਢਿਆ ਤੇ ਸਾਰੇ ਹੀਰੇ ਜਵਾਹਰਾਤ ਅਤੇ ਖਜ਼ਾਨਾ ਆਪਣੇ ਝੋਲੇ ਵਿੱਚ ਭਰਨਾ ਸ਼ੁਰੂ ਕਰਤਾ। ਤਦ ਹੀ ਰਸੋਈ 'ਚੋਂ ਕੁਝ ਐਸੀ ਖੁਸ਼ਬੂ ਆਈ ਜੋ ਕਿ ਉਸਦਾ ਮਨਪਸੰਦ ਸੀ, ਇੱਕ ਗਰਮਾ ਗਰਮ ਮਠਿਆਈ, ਜਿਸ ਦੀ ਖੁਸ਼ਬੂ ਨੇ ਉਸ ਨੂੰ ਆਕਰਸ਼ਿਤ ਕਰ ਲਿਆ ਤੇ ਉਹ ਰਸੋਈ ਵਿੱਚ ਚਲਾ ਗਿਆ। ਉਹ ਜਦ ਗਰਮ ਮਠਿਆਈ ਨੂੰ ਦੇਖਦਾ ਹੈ ਤਾਂ ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ ਤੇ ਮਿਠਾਈ ਦਾ ਇੱਕ ਨਿਵਾਲਾ ਚੁੱਕ ਕੇ ਖਾ ਲੈਂਦਾ ਹੈ। ਪਰ ਤੁਰੰਤ ਹੀ ਉਸ ਨੂੰ ਗੁਰੂ ਜੀ ਦਾ ਤੀਸਰਾ ਵਾਅਦਾ ਯਾਦ ਆ ਜਾਂਦਾ ਹੈ, ਜੋ ਕਿ ਸੀ ਜੇ ਕਿਸੇ ਦੇ ਘਰੋਂ ਖਾਧਾ ਤਾਂ ਉੱਥੇ ਚੋਰੀ ਨਹੀਂ ਕਰਨੀ। ਇਹ ਚੀਜ਼ ਸੋਚ ਕੇ ਹੀ ਉਹ ਆਪਣਾ ਝੋਲਾ ਉੱਥੇ ਹੀ ਸੁੱਟ ਕੇ ਮਹਿਲ ਵਿੱਚੋਂ ਪੁੱਠੇ ਪੈਰੀਂ ਨਿਕਲ ਜਾਂਦਾ ਹੈ। ਸਵੇਰੇ ਜਦੋਂ ਰਾਜਾ ਉੱਠਦਾ ਹੈ ਤਾਂ ਦੇਖਦਾ ਹੈ ਕਿ ਰਸੋਈ ਵਿੱਚ ਖਜ਼ਾਨੇ ਦਾ ਭਰਿਆ ਹੋਇਆ ਬੈਗ ਸੁੱਟਿਆ ਪਿਆ ਹੈ ਤੇ ਮਠਿਆਈ ਵੀ ਖਾਧੀ ਹੋਈ ਹੈ। ਇੰਨੀ ਚੀਜ਼ ਦੇਖ ਕੇ ਹੀ ਰਾਜਾ ਆਪਣੇ ਸਿਪਾਹੀਆਂ ਨੂੰ ਆਰਡਰ ਦੇ ਦਿੰਦਾ ਹੈ ਕਿ ਜਾਓ ਅਤੇ ਚੋਰ ਨੂੰ ਲੱਭੋ। ਉਸਦੇ ਸਿਪਾਹੀ ਪਿੰਡ ਵਿੱਚ ਆ ਕੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਹਨ ਤੇ ਪੁੱਛਦੇ ਹਨ ਕਿ ਤੁਹਾਡੇ ਵਿੱਚੋਂ ਕਿਹੜਾ ਚੋਰ ਹੈ ਜੋ ਰਾਤ ਦੇ ਸਮੇਂ ਰਾਜ ਮਹਿਲ ਵਿੱਚ ਵੜ ਆਇਆ ਸੀ। ਬੇਗੁਨਾਹ ਜਨਤਾ ਰੋਣ ਲੱਗ ਪਈ। ਇਹ ਸਭ ਦੇਖ ਕੇ ਭੂਮੀ ਨੇ ਗੁਰੂ ਨਾਨਕ ਦੇਵ ਜੀ ਨਾਲ ਕੀਤਾ ਹੋਇਆ ਚੌਥਾ ਵਾਅਦਾ ਯਾਦ ਕੀਤਾ ਕਿ ਕਦੇ ਕਿਸੇ ਹੋਰ ਉੱਤੇ ਦੋਸ਼ ਨਹੀਂ ਦੇਣਾ। ਉਹ ਦੂਰੋਂ ਹੀ ਦੌੜ ਕੇ ਆਇਆ ਤੇ ਆ ਕੇ ਕਿਹਾ, ਰੁਕ ਜਾਓ, ਇਹ ਸਭ ਲੋਕ ਬੇਗੁਨਾਹ ਹਨ, ਗੁਨਾਹਗਾਰ ਮੈਂ ਹਾਂ। ਸਿਪਾਹੀ ਪਹਿਲਾਂ ਤਾਂ ਹੈਰਾਨ ਹੋਏ, ਪਰ ਫਿਰ ਭੂਮੀ ਨੂੰ ਫੜ ਕੇ ਰਾਜੇ ਦੇ ਮਹਿਲ ਵਿੱਚ ਲੈ ਗਏ। ਉੱਥੇ ਪਹੁੰਚ ਕੇ ਰਾਜੇ ਨੇ ਪੁੱਛਿਆ, ਤੈਨੂੰ ਤਾਂ ਕਿਸੇ ਨੇ ਵੀ ਨਹੀਂ ਫੜਿਆ, ਫਿਰ ਤੂੰ ਆਪਣਾ ਗੁਨਾਹ ਕਿਉਂ ਮੰਨਿਆ? ਭੂਮੀ ਨੇ ਵਿਨਮਰਤਾ ਨਾਲ ਕਿਹਾ, ਕਿਉਂਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਵਾਅਦਾ ਕੀਤਾ ਸੀ ਕਿ ਕਦੇ ਕਿਸੇ ਤੇ ਦੋਸ਼ ਨਹੀਂ ਲਾਣਾ। ਰਾਜਾ ਹੈਰਾਨ ਹੋ ਗਿਆ ਤੇ ਕਿਹਾ, ਤੇਰਾ ਗੁਰੂ ਕਿੰਨਾ ਵੱਡਾ ਹੋਵੇਗਾ ਜਿਸ ਨੇ ਤੈਨੂੰ ਸੱਚੇ ਰਸਤੇ ਪਾ ਤਾ। ਜਾ, ਮੈਂ ਤੈਨੂੰ ਮਾਫ ਕਰਦਾ ਹਾਂ। ਤੇ ਫਿਰ ਭੂਮੀ ਨੇ ਲੋਕਾਂ ਅੱਗੇ ਖੜ੍ਹ ਕੇ ਪੰਜਵਾਂ ਵਾਅਦਾ ਕੀਤਾ, ਹੁਣ ਤੋਂ ਕਦੇ ਵੀ ਚੋਰੀ ਨਹੀਂ ਕਰਾਂਗਾ ਤੇ ਗੁਰੂ ਨਾਨਕ ਦੇਵ ਜੀ ਦੇ ਰਸਤੇ ਤੇ ਚੱਲਾਂਗਾ। ਭੂਮੀ ਦੀ ਇਹ ਗੱਲ ਸੁਣ ਕੇ ਲੋਕ ਖੁਸ਼ ਹੋ ਗਏ ਅਤੇ ਭੂਮੀ ਨੇ ਆਪਣੀ ਜ਼ਿੰਦਗੀ ਗੁਰੂ ਜੀ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੱਤੀ। ਇਹ ਸੀ ਜੀ ਭੂਮੀ ਡਾਕੂ ਦੀ ਰੂਹਾਨੀ ਯਾਤਰਾ। ਗੁਰੂ ਨਾਨਕ ਦੇਵ ਜੀ ਦੇ ਚਾਰ ਬੋਲਾਂ ਨੇ ਇੱਕ ਡਾਕੂ, ਇੱਕ ਚੋਰ ਨੂੰ ਸੰਤ ਬਣਾ ਦਿੱਤਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਹੋਰ ਵੀ ਇਹੋ ਜਿਹੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।